ਨਿਊਜ਼ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਜੇਕਰ ਤੁਸੀਂ ਸਾਨੂੰ ਫੇਸਬੁੱਕ ਤੇ ਫੋਲੋ ਕਰ ਰਹੇ ਹੋ, ਫੇਸਬੁੱਕ ਤੇ ਦੇਖ ਰਹੇ ਹੋ, ਤਾਂ ਉਸ ਨੂੰ ਵੀ ਵੀਡੀਓ ਨੂੰ ਸ਼ੇਅਰ ਕਰ ਦਿਓ। ਇਸ ਵਕਤ ਦੀ ਵੱਡੀ ਅਪਡੇਟ ਲੈ ਕੇ ਹਾਜ਼ਰ ਹਾਂ। ਕੱਲ ਤੱਕ ਅਸੀਂ ਅਪਡੇਟ ਦਿੱਤੀ ਸੀ, ਕੱਲ ਸ਼ਾਮ ਦੀ ਵੱਡੀ ਅਪਡੇਟ ਸੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਦੋ ਫੁੱਟ ਤੱਕ ਘਟ ਗਿਆ। ਤਾਂ ਹੁਣ ਇੱਕ ਵੱਡੀ ਜਾਣਕਾਰੀ ਲੈ ਕੇ ਹਾਜ਼ਰ ਹਾਂ ਕਿ ਭਾਖੜਾ ਦੇ ਚਾਰ ਫਲੱਡ ਗੇਟ ਖੁੱਲ੍ਹ ਗਏ ਆ, ਚਾਰ ਚਾਰ ਫੁੱਟ ਤੱਕ ਚਾਰ ਫਲੱਡ ਗੇਟ ਖੁੱਲ੍ਹ ਗਏ ਆ। ਭਾਖੜਾ ਦੇ ਚਾਰ ਫਲੱਡ ਗੇਟ ਖੁੱਲ੍ਹ ਗਏ ਆ ਚਾਰ ਚਾਰ ਫੁੱਟ ਤੱਕ। ਤਾਂ ਵੱਡੀ ਅਪਡੇਟ ਹੈ, ਚਾਰ ਫਲੱਡ ਗੇਟ ਖੁੱਲ੍ਹ ਗਏ ਭਾਖੜਾ ਦੇ। ਤਾਂ ਉਸ ਤੋਂ ਬਾਅਦ ਦਰਿਆ ਸਤਲੁਜ ਦਾ ਪਾਣੀ ਹੁਣ ਫੇਰ ਇੱਕ ਵਾਰ ਵਧੇਗਾ। ਤਾਂ ਵੱਡੀ ਅਪਡੇਟ ਤੁਹਾਡੇ ਸਾਹਮਣੇ ਹੈ। ਤੇ ਇਧਰ ਤੁਸੀਂ ਦੇਖ ਸਕਦੇ ਹੋ, ਤਕਰੀਬਨ ਰਾਤ ਗਿਆਰਾਂ ਵਜੇ ਦੇ ਕਰੀਬ ਇਹ ਫਲੱਡ ਗੇਟ ਖੋਲ੍ਹੇ ਗਏ ਸੀ। ਤਾਂ ਹੁਣ ਦਰਿਆ ਸਤਲੁਜ ਦੇ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਵਧਣਾ ਸ਼ੁਰੂ ਹੋਇਆ ਔਰ ਜਲਦ ਹੀ ਜ਼ਿਆਦਾ ਪਾਣੀ ਵਧੇਗਾ। ਤਾਂ ਵੱਡੀ ਅਪਡੇਟ ਹੈ। ਤਾਂ ਉਹ ਪਾਣੀ ਬਣਦਾ ਕਿੰਨਾ? ਤਕਰੀਬਨ ਪੈਂਹਠ ਕੁ ਹਜ਼ਾਰ ਕਿਊਸਕ ਪਾਣੀ ਹੈ। ਤਾਂ ਉਹਨਾਂ ਵਿੱਚੋਂ ਜੋ ਪ੍ਰਸ਼ਾਸਨ ਦੱਸ ਰਿਹਾ ਕਿ ਵੀਹ ਕੁ ਹਜ਼ਾਰ ਅਸੀਂ ਜੋ ਪਾਣੀ ਸੀ ਉਹ ਨਹਿਰਾਂ ਨੂੰ ਸਪਲਾਈ ਕਰ ਦਿੱਤਾ, ਪਰ ਪਾਣੀ ਕਾਫੀ ਜ਼ਿਆਦਾ ਹੁੰਦਾ। ਪਹਿਲਾਂ ਦੀ ਤਸਵੀਰ ਦਿਖਾ ਦੇਣਾ, ਜੇਕਰ ਅੱਜ ਤੋਂ ਤਕਰੀਬਨ ਆਪਾਂ ਗੱਲ ਕਰੀਏ ਚਾਰ ਜਾਂ ਪੰਜ ਦਿਨ ਪਹਿਲਾਂ ਦੀ ਗੱਲ ਹੈ, ਤਾਂ ਇੱਧਰ ਸਾਹਮਣੇ ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਪਾਣੀ ਅੱਗੇ ਤੱਕ ਵੱਧ ਚੁੱਕਿਆ ਸੀ। ਸਾਹਮਣੇ ਇੱਕ ਬੁਰਜੀ ਜਾਂ ਸਪੋਰਟ ਕਹਿ ਸਕਦੇ ਹਾਂ ਦਰਿਆ ਸਤਲੁਜ ਦੀ, ਉੱਥੋਂ ਤੱਕ ਪਾਣੀ ਨੇ ਮਾਰ ਕੀਤੀ ਸੀ। ਤਾਂ ਉਦੋਂ ਜੋ ਭਾਖੜਾ ਦੇ ਗੇਟ ਖੋਲ੍ਹੇ ਗਏ ਸੀ ਉਹ ਦੋ ਫੁੱਟ ਤੱਕ ਖੋਲ੍ਹੇ ਗਏ ਸੀ ਚਾਰ ਗੇਟ। ਤਾਂ ਹੁਣ ਉਹ ਜੋ ਚਾਰ ਗੇਟ ਖੋਲ੍ਹੇ ਗਏ ਹੈ ਜੋ ਭਾਖੜਾ ਡੈਮ ਦੇ, ਉਹ ਚਾਰ ਚਾਰ ਫੁੱਟ ਤੱਕ ਖੁੱਲ੍ਹ ਗਏ ਹੈ। ਤਾਂ ਆਪਣੇ ਆਪ 'ਚ ਇੱਕ ਵੱਡੀ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵੱਧ ਸਕਦਾ। ਤਾਂ ਫਿਰ ਦੂਜੀ ਅਪਡੇਟ ਹੈ ਕਿ ਅਸੀਂ ਖੜ੍ਹੇ ਕਿੱਥੇ ਹਾਂ। mehatpur ਤੋਂ ਜੋ jagraon ਰੋਡ ਜਾਂਦਾ, ਰਸਤੇ ਦੇ ਵਿੱਚ ਦਰਿਆ ਸਤਲੁਜ ਦਾ ਪੁਲ ਆਉਂਦਾ, ਤਾਂ ਅਸੀਂ ਉਸ ਦੇ ਥੱਲੇ ਮੌਜੂਦ ਹਾਂ, ਜੋ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਲਗਾਤਾਰ ਲਾਈਵ ਅਪਡੇਟ, ਲਾਈਵ ਖਬਰਾਂ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ, ਪਰ ਖਬਰਾਂ ਨੂੰ ਚਲਦੇ ਚਲਦੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਓ। ਤਾਂ ਆਪਣੇ ਆਪ 'ਚ ਇੱਕ ਵੱਡੀ ਅਪਡੇਟ, ਇੱਧਰ ਤੁਸੀਂ ਤਸਵੀਰ ਦੇਖ ਲਓ ਕਿ ਦਰਿਆ ਸਤਲੁਜ ਦੀ ਇੱਕ ਵੱਡੀ ਅਪਡੇਟ ਤੁਹਾਡੇ ਸਾਹਮਣੇ ਅਸੀਂ ਪਹੁੰਚਾ ਰਹੇ ਹਾਂ। ਮਹੱਤਵਪੂਰਨ ਅਪਡੇਟ ਹੈ ਕਿਉਂਕਿ ਲੋਹੀਆਂ ਏਰੀਆ ਦੇ ਵਿੱਚ ਬਹੁਤ ਸਾਰੇ ਸਾਨੂੰ ਫੋਨ ਕਾਲ ਆ ਰਹੀਆਂ ਸੀ, ਉੱਥੋਂ ਦੇ ਲੋਕਾਂ ਨੇ ਆਪਣਾ ਸਮਾਨ ਕੱਢਣਾ ਸ਼ੁਰੂ ਕਰ ਦਿੱਤਾ। ਤਕਰੀਬਨ ਜੋ ਦਾਣਾ ਫੱਕਾ ਸੀ ਉਹ ਘਰਾਂ ਵਿੱਚੋਂ ਕੱਢਣਾ ਸ਼ੁਰੂ ਕਰ ਦਿੱਤਾ। ਤਾਂ ਇਸ ਵਕਤ ਦੀ ਹੁਣ ਵੱਡੀ ਅਪਡੇਟ ਹੈ ਕਿ ਦਰਿਆ ਸਤਲੁਜ ਦਾ ਜਲ ਪੱਧਰ ਫੇਰ ਵੱਧ ਸਕਦਾ, ਵੱਧ ਸਕਦਾ ਨਹੀਂ ਵਧੇਗਾ। ਤਾਂ ਵਧਣਾ ਥੋੜ੍ਹਾ ਥੋੜ੍ਹਾ ਸ਼ੁਰੂ ਹੋ ਚੁੱਕਿਆ ਤੇ ਜਲਦ ਹੀ ਇੱਕ ਨਵੀਂ ਰਿਪੋਰਟ ਬਣ ਸਕਦੀ ਹੈ, ਨਵੀਂ ਇੱਕ ਦੁਖੀ ਕਰਨ ਵਾਲੀ ਖਬਰ ਆ ਸਕਦੀ ਹੈ ਕਿ ਪਾਣੀ ਦਰਿਆ ਸਤਲੁਜ ਦਾ ਜ਼ਿਆਦਾ ਵੱਧ ਸਕਦਾ ਹੈ। ਤਾਂ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਇਹ ਅਪਡੇਟ ਅੱਗੇ ਤੱਕ ਜਿੱਦਾਂ ਫਿਰੋਜ਼ਪੁਰ, ਫਾਜ਼ਿਲਕਾ, ਉਸ ਇਲਾਕਿਆਂ ਤੱਕ ਪਹੁੰਚਾਉਣੀ ਲਾਜ਼ਮੀ ਹੈ, ਕਿਉਂਕਿ ਉੱਥੇ ਦਰਿਆ ਦਾ ਪਾਣੀ ਪਹਿਲਾਂ ਹੀ ਜ਼ਿਆਦਾ ਵਧਿਆ ਹੋਇਆ। ਹੁਣ ਬਿਆਸ ਦਰਿਆ ਦੀ ਅਪਡੇਟ ਦੇ ਦਈਏ ਤਾਂ ਬਿਆਸ ਦਰਿਆ ਦੇ ਵਿੱਚ ਵੀ ਤਕਰੀਬਨ ਦੋ ਲੱਖ ਪਾਣੀ ਕਿਊਸਿਕ ਹੋ ਜਾਵੇਗਾ, ਉਸ ਦੇ ਵਿੱਚ ਵੀ ਇੱਕ ਲੱਖ ਪੰਜ ਹਜ਼ਾਰ ਕਿਊਸਿਕ ਪਾਣੀ ਛੱਡਿਆ ਜਾ ਰਿਹਾ। ਤਾਂ ਬਿਆਸ ਦਾ ਜੋ ਲੈਵਲ ਹੈ ਕਾਫੀ ਜ਼ਿਆਦਾ ਵੱਧ ਚੁੱਕਿਆ ਸੀ, ਤਾਂ ਉਸ ਨੂੰ ਮੱਦੇਨਜ਼ਰ ਰੱਖਦਿਆਂ ਮੈਨੇਜਮੈਂਟ ਕਮੇਟੀ ਨੇ ਫੈਸਲਾ ਲਿਆ ਕਿ ਪਾਣੀ ਛੱਡਿਆ ਜਾਵੇ। ਤਾਂ ਉਸੇ ਤਰ੍ਹਾਂ ਦਰਿਆ ਸਤਲੁਜ ਦੇ ਵਿੱਚ ਵੀ ਪਾਣੀ ਛੱਡਿਆ ਗਿਆ ਤੇ ਪੰਜਾਬ ਦੇ ਵਿੱਚ ਚਾਰੇ ਦਰਿਆ ਇਸ ਟਾਈਮ ਉਫਾਨ 'ਤੇ ਨੇ, ਕਿ ਰਾਵੀ ਦਰਿਆ ਹੋਵੇ ਚਾਹੇ ਬਿਆਸ ਹੋਵੇ ਜਾਂ ਜੋ ਆਪਣੇ ਦੋ ਹੋਰ ਦਰਿਆ ਨੇ ਉਹ ਹੋਣ। ਤਾਂ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫਿਰ ਵਧਣਾ ਸ਼ੁਰੂ ਹੋ ਚੁੱਕਿਆ, ਥੋੜ੍ਹਾ ਥੋੜ੍ਹਾ ਪਾਣੀ ਵੱਧ ਰਿਹਾ। ਤੇ ਜਦੋਂ ਜਿੱਦਾਂ ਕਿ ਭਾਖੜਾ ਦੇ ਚਾਰ ਫਲੱਡ ਗੇਟ ਜੋ ਖੁੱਲ੍ਹ ਗਏ ਆ, ਭਾਖੜਾ ਦੇ ਚਾਰ ਫਲੱਡ ਗੇਟ ਖੁੱਲ੍ਹ ਗਏ ਆ ਤੇ ਜਲਦ ਹੀ ਪਾਣੀ ਇੱਥੇ ਜ਼ਿਆਦਾ ਵੱਧ ਜਾਵੇਗਾ। ਤਾਂ ਇੱਦੋਂ ਜੋ ਪਿਛਲੀ ਵਾਰ ਪਾਣੀ ਵਧਿਆ ਸੀ ਉਹ ਤਸਵੀਰ ਸਾਹਮਣੇ ਹੈ, ਸਾਹਮਣੇ ਤੁਸੀਂ ਦੇਖ ਸਕਦੇ ਹੋ ਕਿ ਅੱਗੇ ਤੱਕ ਪਾਣੀ ਵੱਧ ਚੁੱਕਿਆ ਸੀ ਉਦੋਂ। ਉਹ ਸਾਹਮਣੇ ਜੋ ਬੁਰਜੀ ਕਹਿ ਸਕਦੇ ਆ ਜਾਂ ਨੋਚ ਕਹਿ ਸਕਦੇ ਆ, ਪਾਣੀ ਉੱਥੋਂ ਤੱਕ ਸੀ। ਤਾਂ ਫਿਰ ਜਦੋਂ ਪਾਣੀ ਘਟਿਆ ਤਾਂ ਪਾਣੀ ਦਰਿਆ ਦੇ ਇੱਥੋਂ ਤੱਕ ਚੱਲਣ ਲੱਗ ਗਿਆ, ਪਰ ਹੁਣ ਪਾਣੀ ਦੀ ਸਪੀਡ ਰਫ਼ਤਾਰ ਤੇਜ਼ ਹੋ ਚੁੱਕੀ ਹੈ। ਦੂਜੀ ਖਬਰ ਕਿ ਦਰਿਆ ਸਤਲੁਜ ਦੇ ਤਕਰੀਬਨ ਅਸੀਂ ਤੁਹਾਨੂੰ ਸਵੇਰੇ ਪੰਜ ਵੱਜ ਕੇ ਚਾਲੀ ਮਿੰਟ ਤੇ ਜੋ ਅਪਡੇਟ ਦਿੱਤੀ ਸੀ, ਤਾਂ ਪੰਜ ਵੱਜ ਕੇ ਚਾਲੀ ਮਿੰਟ ਦੀ ਜੋ ਅਪਡੇਟ ਸੀ ਉਸ ਦੇ ਦਰਮਿਆਨ ਅਸੀਂ ਤੁਹਾਨੂੰ ਇਹ ਕਿਹਾ ਸੀ ਕਿ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਉਹ ਤਕਰੀਬਨ ਦੋ ਫੁੱਟ ਘਟ ਚੁੱਕਿਆ। ਪਰ ਇਸ ਵਕਤ ਦੀ ਬ੍ਰੇਕਿੰਗ ਨਿਊਜ਼, ਵੱਡੀ ਖਬਰ ਹੈ ਕਿ ਦਰਿਆ ਸਤਲੁਜ ਦਾ ਹੁਣ ਜਲ ਪੱਧਰ ਵੱਧ ਸਕਦਾ ਹੈ, ਕਿਉਂਕਿ ਭਾਖੜਾ ਦੇ ਜੋ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ ਤਾਂ ਉਹਨਾਂ ਦੇ ਵਿੱਚ ਪਾਣੀ ਨਿਕਲਣਾ ਸ਼ੁਰੂ ਰਾਤ ਨੂੰ ਗਿਆਰਾਂ ਵਜੇ ਤੋਂ ਬਾਅਦ ਹੋਇਆ। ਤਾਂ ਤਕਰੀਬਨ ਅੱਜ ਸ਼ਾਮ ਤੱਕ ਇੱਥੇ ਜੋ ਅਸੀਂ ਜਿਸ ਜਗ੍ਹਾ 'ਤੇ ਅਸੀਂ ਮੌਜੂਦ ਹਾਂ, ਜੋ mehatpur ਤੋਂ jagraon ਰੋਡ ਜਾਂਦਾ ਹੈ, ਉੱਥੇ ਅਸੀਂ ਮੌਜੂਦ ਹਾਂ, ਤਾਂ ਉੱਥੇ ਤਕਰੀਬਨ ਸ਼ਾਮ ਪੰਜ ਵਜੇ ਤੱਕ ਇਹ ਪਾਣੀ ਪਹੁੰਚ ਜਾਏਗਾ। ਤਾਂ ਆਪਣੇ ਆਪ 'ਚ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਇੱਧਰ ਤੁਸੀਂ ਤਸਵੀਰਾਂ ਦੇਖ ਸਕਦੇ ਹੋ।
ਤਾਂ ਇੱਥੇ ਤੁਹਾਨੂੰ ਇਹ ਜਾਣਕਾਰੀ ਦੇ ਦਈਏ ਕਿ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧੇਗਾ ਤਾਂ ਪਾਣੀ ਥੋੜ੍ਹਾ ਥੋੜ੍ਹਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਰਾਤ ਗਿਆਰਾਂ ਵਜੇ ਫਲੱਡ ਗੇਟ ਖੋਲ੍ਹੇ ਗਏ ਸੀ, ਪਰ ਉਸ ਤੋਂ ਸ਼ਾਮ ਪੰਜ ਵਜੇ ਤੱਕ ਇਸ ਜਗ੍ਹਾ ਤੇ ਪਾਣੀ ਪਹੁੰਚ ਜਾਏਗਾ ਤੇ ਲੋਹੀਆਂ ਏਰੀਏ ਦੇ ਵਿੱਚ ਤਕਰੀਬਨ ਰਾਤ ਨੂੰ ਗਿਆਰਾਂ ਵਜੇ ਤੱਕ ਪਾਣੀ ਪਹੁੰਚੇਗਾ। ਫਾਜ਼ਿਲਕਾ ਏਰੀਏ ਦੇ ਵਿੱਚ ਕੱਲ੍ਹ ਨੂੰ ਪਾਣੀ ਇਹ ਪਹੁੰਚੇਗਾ। ਪਾਣੀ ਕਾਫੀ ਜ਼ਿਆਦਾ ਤਬਾਹੀ ਮਚਾ ਸਕਦਾ ਹੈ, ਕਿਉਂਕਿ ਪਾਣੀ ਤਬਾਹੀ ਦੀ ਮੈਂ ਇਸ ਤਰ੍ਹਾਂ ਗੱਲ ਤਾਂ ਕਰ ਰਿਹਾ ਕਿ ਦਰਿਆ ਦਾ ਤੂਫਾਨ ਪਹਿਲਾਂ ਹੀ ਗਿਆਰਾਂ ਫੁੱਲ ਹੈ, ਦਰਿਆ ਟੋਏ ਟਿੱਬੇ ਸਾਰੇ ਭਰੇ ਹੋਏ ਹੈ। ਜੇਕਰ ਪਾਣੀ ਵੱਧ ਜਾਂਦਾ ਤਾਂ ਦੁਬਾਰਾ ਜੋ ਪਾਣੀ ਆਉਣਾ ਤਾਂ ਉਹਨਾਂ ਨੂੰ ਟੋਏ ਟਿੱਬਿਆਂ ਨੂੰ ਭਰਨ ਦੇ ਲੱਗਿਆਂ ਦੇਰ ਨਹੀਂ ਲੱਗੂਗੀ। ਪਾਣੀ ਸਿੱਧਾ ਇਸ ਤਰ੍ਹਾਂ ਸਪੀਡ ਵਿੱਚ ਚੱਲ ਰਿਹਾ, ਜਿਸ ਤਰ੍ਹਾਂ ਸਮਤਲ ਸਪੀਡ ਵਿੱਚ ਚੱਲ ਰਿਹਾ, ਤਾਂ ਪਰ ਇਸ ਤਰ੍ਹਾਂ ਪਾਣੀ ਚੜ੍ਹਨਾ ਸ਼ੁਰੂ ਹੋ ਜਾਏਗਾ। ਤਾਂ ਆਪਣੇ ਆਪ 'ਚ ਵੱਡੀ ਅਪਡੇਟ ਤੁਹਾਨੂੰ ਮੈਂ ਦੇ ਰਿਹਾ, ਇਸ ਟਾਈਮ ਦੀ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਿਹਾ। ਔਰ ਫੇਸਬੁੱਕ ਤੇ ਤੁਸੀਂ ਸਾਨੂੰ ਜੇਕਰ ਫੋਲੋ ਕਰਦੇ ਹੋ ਤਾਂ ਖਬਰ ਨੂੰ ਸ਼ੇਅਰ ਕਰ ਦਿਓ ਤੇ ਚਲਦੇ ਚਲਦੇ ਯੂਟਿਊਬ ਤੇ ਸ਼ੇਅਰ ਕਰਿਓ ਤੇ ਤਸਵੀਰਾਂ ਦੇਖਦੇ ਰਹੋ।
ਤਾਂ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਇੱਕ ਵਾਰ ਫੇਰ ਤਬਾਹੀ ਮਚਾਏਗਾ। ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ, ਜਿਹੜੇ ਕਿ ਚਾਰ ਚਾਰ ਫੁੱਟ ਤੱਕ ਖੁੱਲ੍ਹ ਗਏ ਹੈ। ਦੂਜੇ ਪਾਸੇ ਰਾਹਤ ਥੋੜ੍ਹੀ ਇਸ ਲਈ ਹੈ ਕਿਉਂਕਿ ਅੱਜ ਬਾਰਿਸ਼ ਨਹੀਂ ਹੋ ਰਹੀ, ਧੁੱਪ ਨਿਕਲੀ ਹੋਈ ਹੈ। ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਪੰਜਾਬ ਦੇ ਤਕਰੀਬਨ ਦੋ ਜ਼ਿਲ੍ਹੇ ਛੱਡ ਕੇ ਸਾਰਿਆਂ ਦੇ ਵਿੱਚ ਮੌਸਮ ਠੀਕ ਹੈ, ਤਾਂ ਫਿਰ ਬਾਰਿਸ਼ ਦਾ ਪਾਣੀ ਨਹੀਂ ਰਲੇਗਾ। ਤਾਂ ਇਸ ਵਕਤ ਦੀ ਵੱਡੀ ਅਪਡੇਟ ਦੇ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧੇਗਾ। ਸਵੇਰ ਦੀ ਤਕਰੀਬਨ ਪੰਜ ਵੱਜ ਕੇ ਚਾਲੀ ਮਿੰਟ ਤੇ ਪਹਿਲੀ ਅਪਡੇਟ ਦਿੱਤੀ ਸੀ ਕਿ ਦਰਿਆ ਸਤਲੁਜ ਦਾ ਜਲ ਪੱਧਰ ਦੋ ਫੁੱਟ ਤੱਕ ਘਟ ਗਿਆ। ਤਾਂ ਜਿਵੇਂ ਸਾਡੇ ਕੋਲ ਨਿਕਲ ਕੇ ਜਾਣਕਾਰੀ ਸਾਹਮਣੇ ਆਈ, ਤਾਂ ਹੁਣ ਦਰਿਆ ਸਤਲੁਜ ਦਾ ਜੋ ਜਲ ਪੱਧਰ ਹੈ ਇੱਕ ਵਾਰ ਤੋਂ ਫੇਰ ਵਧੇਗਾ, ਜਿਹੜਾ ਕਿ ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਆ। ਤਾਂ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ। ਬਿਆਸ ਦਰਿਆ ਵੀ ਪੂਰਾ ਉਫਾਨ ਤੇ ਹੈ, ਕਿਉਂਕਿ ਬਿਆਸ ਦੇ ਵਿੱਚ ਤਕਰੀਬਨ ਇੱਕ ਲੱਖ ਪੰਜ ਹਜ਼ਾਰ ਕਿਊਸਕ ਪਾਣੀ ਬਣਦਾ ਜਿਹੜਾ ਕਿ ਆ ਰਿਹਾ, ਤੇ ਪਹਿਲਾਂ ਜਿਹੜਾ ਚੱਲ ਰਿਹਾ ਤਕਰੀਬਨ ਦੋ ਲੱਖ ਤੋਂ ਉੱਪਰ ਪਾਣੀ ਬਣ ਜਾਂਦਾ। ਰਾਵੀ ਦਰਿਆ ਵੀ ਪੂਰਾ ਉਫਾਨ ਤੇ ਹੈ। ਘੱਗਰ ਦਰਿਆ ਦੇ ਨੇ ਵੀ ਸਪੀਡ ਫੜ ਲਈ ਹੈ। ਚਾਂਦਪੁਰਾ ਬੰਨ੍ਹ ਜਿੱਥੇ ਟੁੱਟਿਆ ਸੀ, ਉਸ ਥਾਂ 'ਤੇ ਤਕਰੀਬਨ ਅਠਾਈ ਤੋਂ ਤੀਹ ਹਜ਼ਾਰ ਹੁਣ ਕਿਊਸਕ ਪਾਣੀ ਚੱਲ ਰਿਹਾ। ਤਾਂ ਪਿੱਛੇ ਡੈਮ ਦੇ ਵਿੱਚ ਜੇਕਰ ਭਾਖੜਾ ਦੀ ਗੱਲ ਕਰੀਏ ਤਾਂ ਪਾਣੀ ਦਾ ਜੋ ਜਲ ਪੱਧਰ ਹੈ, ਉਸ ਦਾ ਜੋ ਲੇਵਲ ਹੈ ਸੋਲਾਂ ਸੌ ਇਕਹੱਤਰ ਪੁਆਇੰਟ ਦੋ ਹੈ। ਤੇ ਇਸ ਵਕਤ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਪਾਣੀ ਇੱਕ ਵਾਰ ਤੋਂ ਫੇਰ ਕਹਿਰ ਮਚਾਏਗਾ। ਹਜੇ ਲੋਕਾਂ ਦੇ ਪਹਿਲਾਂ ਹੀ ਝੋਨੇ ਡੁੱਬੇ ਹੋਏ ਸੀ, ਪਰ ਉਸ ਤੋਂ ਪਹਿਲਾਂ ਇੱਕ ਹੋਰ ਖਬਰ ਨਿਕਲ ਕੇ ਸਾਹਮਣੇ ਆ ਗਈ ਹੈ ਕਿ ਦਰਿਆ ਸਤਲੁਜ ਦੇ ਵਿੱਚ ਪਾਣੀ ਛੱਡਿਆ ਗਿਆ, ਤਾਂ ਸ਼ਾਮ ਨੂੰ ਤਕਰੀਬਨ ਪੰਜ ਵਜੇ ਤੱਕ ਇੱਥੇ ਪਾਣੀ ਪਹੁੰਚੇਗਾ। ਇਸ ਜਗ੍ਹਾ ਤੇ ਅਸੀਂ ਖੜ੍ਹੇ ਹਾਂ, mehatpur ਤੋਂ jagraon ਰੋਡ ਹੈ, ਤਾਂ ਰਸਤੇ ਦੇ ਵਿੱਚ ਦਰਿਆ ਸਤਲੁਜ ਦਾ ਪੁਲ ਹੈ, ਉੱਥੋਂ ਦੀਆਂ ਤਸਵੀਰਾਂ ਨੇ। ਤਾਂ ਦਰਿਆ ਸਤਲੁਜ ਦੀ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ। ਤਸਵੀਰਾਂ ਥੋੜ੍ਹੀਆਂ ਧੁੰਦਲੀਆਂ ਜ਼ਰੂਰ ਮਿਲਦੀਆਂ, ਕਿਉਂਕਿ ਸਾਨੂੰ ਜੋ ਸਾਡੇ ਦਰਸ਼ਕ ਸੀ ਉਹ ਵੀ ਕਈ ਵਾਰ ਕਮੈਂਟ ਕਰਦਾ, ਜਿੰਨੇ ਕੁ ਸਾਡੇ ਕੋਲ ਸੋਰਸ ਹੈ ਉਸ ਦੇ ਹਿਸਾਬ ਨਾਲ ਫਿਰ ਸਾਨੂੰ ਖਬਰ ਚਲਾਉਣੀ ਪੈਂਦੀ ਹੈ। ਜੇਕਰ ਵੱਡੇ ਕੈਮਰੇ ਹੋਣ ਤਾਂ ਫਿਰ ਤਸਵੀਰਾਂ ਹੋਰ ਥੋੜ੍ਹੇ ਸਾਫ਼ ਹੋ ਜਾਣ। ਤਾਂ ਅਸੀਂ ਜਾਣਕਾਰੀ ਸਿਰਫ ਤੁਹਾਡੇ ਤੱਕ ਪਹੁੰਚਾਉਂਦੇ ਹਾਂ, ਔਰ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਦਰਿਆ ਸਤਲੁਜ ਦੇ ਵਿੱਚ ਆਫਤ ਫੇਰ ਆ ਰਹੀ ਹੈ। ਤਾਂ ਖਬਰ ਅੱਗੇ ਤੱਕ ਪਹੁੰਚਣੀ ਲਾਜ਼ਮੀ ਹੈ, ਅੱਗੇ ਤੱਕ ਪਹੁੰਚ ਜਾਵੇ ਖਬਰ, ਤਾਂ ਜੋ ਅਗਲੇ ਜਿੰਨੇ ਵੀ ਨੀਵੇਂ ਇਲਾਕੇ ਨੇ ਜਾਂ ਫਿਰ ਉੱਚੇ ਹੈ, ਫਿਰੋਜ਼ਪੁਰ ਫਾਜ਼ਿਲਕਾ ਵਾਲੇ ਸਾਰੇ ਅਲਰਟ ਹੋ ਜਾਣ ਕਿ ਪਾਣੀ ਆਉਣ ਵਾਲਾ ਹੈ। ਤਾਂ ਦਰਿਆ ਸਤਲੁਜ ਦੀ ਤਾਜ਼ਾ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਵੀਰ ਜੀ ਸਾਈਡ ਮਨਪ੍ਰੀਤ ਕੌਰ, ਹਾਂਜੀ ਸਾਈਡ ਦੱਸ ਰਿਹਾ ਜੀ, ਸਾਈਡ mehatpur ਤੋਂ ਜੋ jagraon ਰੋਡ ਜਾਂਦਾ ਹੈ, ਰਸਤੇ ਦੇ ਵਿੱਚ ਦਰਿਆ ਸਤਲੁਜ ਦਾ ਪੁਲ ਆਉਂਦਾ, ਜਿੱਥੇ ਕਿ ਹਾਈਟੈਕ ਨਾਕਾ ਲੱਗਿਆ ਹੈ, ਉਸ ਥਾਂ ਦੀਆਂ ਤਸਵੀਰਾਂ ਨੇ। ਪਰ ਇਹ ਤਸਵੀਰਾਂ ਹੁਣ ਤੁਸੀਂ ਨਾ ਦੇਖੋ, ਕਿਉਂਕਿ ਅਸੀਂ ਭਾਖੜਾ ਦੀ ਗੱਲ ਕਰ ਰਹੇ ਹਾਂ। ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ ਔਰ ਚਾਰ ਚਾਰ ਫੁੱਟ ਤੱਕ ਖੁੱਲ੍ਹ ਗਏ ਹੈ। ਜੇਕਰ ਆਪਾਂ ਬੀਤੇ ਦਿਨ ਪਿਛਲੀ ਗੱਲ ਕਰੀਏ ਤਾਂ ਭਾਖੜਾ ਦੇ ਚਾਰ ਫਲੱਡ ਗੇਟ ਉਦੋਂ ਵੀ ਖੋਲ੍ਹੇ ਗਏ ਸੀ, ਪਰ ਉਦੋਂ ਦੋ ਦੋ ਫੁੱਟ ਤੱਕ ਖੋਲ੍ਹੇ ਗਏ ਸੀ। ਜੇਕਰ ਹੁਣ ਚਾਰ ਚਾਰ ਫੁੱਟ ਤੱਕ ਖੋਲ੍ਹੇ ਗਏ ਹੈ ਤਾਂ ਫਿਰ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਪਾਣੀ ਥੋੜ੍ਹਾ ਹੋਵੇਗਾ ਜਾਂ ਜ਼ਿਆਦਾ। ਰਾਤ ਨੂੰ ਜੋ ਬੀਤਾ ਰਾਤ ਬੀਤੀ ਰਾਤ ਹੈ, ਗਿਆਰਾਂ ਵਜੇ ਇਹ ਫਲੱਡ ਗੇਟ ਖੋਲ੍ਹੇ ਗਏ। ਉਹ ਜਿਸ ਜਗ੍ਹਾ ਮੈਂ ਤੁਹਾਨੂੰ ਲੋਕੇਸ਼ਨ ਦੱਸੀ ਹੈ, ਇਸ ਜਗ੍ਹਾ 'ਤੇ ਤਕਰੀਬਨ ਸ਼ਾਮ ਨੂੰ ਪੰਜ ਵਜੇ ਤੱਕ ਪਾਣੀ ਪਹੁੰਚ ਜਾਊਗਾ। ਤਾਂ ਵੀਡੀਓ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰੀ ਜਾਇਓ, ਕਿਉਂਕਿ ਵੱਡੀ ਅਪਡੇਟ ਤੁਹਾਡੇ ਨਾਲ ਅਸੀਂ ਸਾਂਝੀ ਕਰ ਰਹੇ ਹਾਂ। ਤਾਂ ਬਿਆਸ ਦਰਿਆ ਵੀ ਪੂਰਾ ਫੁੱਲ ਉਫਾਨ 'ਤੇ ਹੈ, ਤਾਂ ਬਿਆਸ ਦਰਿਆ ਵੀ ਪੂਰਾ ਫੁੱਲ ਉਫਾਨ 'ਤੇ ਹੈ। ਤਾਂ ਬਿਆਸ ਦਰਿਆ ਦੇ ਵਿੱਚ ਵੀ ਮੱਦੇਨਜ਼ਰ ਰੱਖਦੇ ਹੋਏ ਇੱਕ ਲੱਖ ਪੰਜ ਹਜ਼ਾਰ ਕਿਊਸਕ ਪਾਣੀ ਬਣਦਾ ਤੇ ਟੋਟਲ ਦੋ ਲੱਖ ਤੋਂ ਉੱਪਰ ਪਾਣੀ ਲੰਘ ਜਾਂਦਾ, ਜੋ ਬਿਆਸ ਦਰਿਆ ਦੇ ਵਿੱਚ ਇਸ ਟਾਈਮ ਛੱਡਿਆ ਜਾ ਰਿਹਾ। ਤਾਂ ਰਾਵੀ ਦਰਿਆ ਦਰਿਆ ਵੀ ਪੂਰਾ ਉਫਾਨ 'ਤੇ ਹੈ, ਰਾਵੀ ਦਰਿਆ ਨੇ ਕਹਿਰ ਮਚਾਇਆ। ਤਾਂ ਜਿੱਥੇ ਸਾਡਾ ਧਾਰਮਿਕ ਸਥਾਨ ਹੈ ਬਾਰਡਰ 'ਤੇ, ਉਹ ਵੀ ਕਰਤਾਰਪੁਰ ਕੋਰੀਡੋਰ, ਉਹ ਵੀ ਤਕਰੀਬਨ ਪੰਜ ਤੋਂ ਸੱਤ ਫੁੱਟ ਪਾਣੀ ਦੇ ਵਿੱਚ ਹੈ। ਤਾਂ ਇੱਥੇ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਵਧਣਾ ਥੋੜ੍ਹਾ ਥੋੜ੍ਹਾ ਸ਼ੁਰੂ ਹੋ ਚੁੱਕਿਆ ਔਰ ਸ਼ਾਮ ਨੂੰ ਪੰਜ ਵਜੇ ਦਰਿਆ ਪੂਰਾ ਉਫਾਨ 'ਤੇ ਹੋਵੇਗਾ। ਸਵੇਰੇ ਪਹਿਲੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਸੀ, ਸਵੇਰੇ ਪਹਿਲੀ ਅਪਡੇਟ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਦਰਿਆ ਦਾ ਪਾਣੀ ਤਕਰੀਬਨ ਦੋ ਫੁੱਟ ਘੱਟ ਗਿਆ, ਪਰ ਉਸ ਤੋਂ ਬਾਅਦ ਖਬਰ ਸਾਡੇ ਸੋਰਸਾਂ ਤੋਂ ਅਸੀਂ ਵੱਡੀ ਜਾਣਕਾਰੀ ਇਕੱਠੀ ਕੀਤੀ ਔਰ ਸਾਨੂੰ ਪਤਾ ਲੱਗਾ ਸਭ ਤੋਂ ਪਹਿਲਾਂ ਸਹੀ ਤੇ ਸਟੀਕ ਜਾਣਕਾਰੀ, ਸਭ ਤੋਂ ਪਹਿਲਾਂ ਸਹੀ ਤੇ ਸਟੀਕ ਜਾਣਕਾਰੀ ਜੋ ਤੁਹਾਡੇ ਤੱਕ ਅਸੀਂ ਪਹੁੰਚਾ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਫੇਰ ਵਧੇਗਾ, ਤਬਾਹੀ ਮਚਾਏਗਾ, ਕਿਉਂਕਿ ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ, ਚਾਰ ਫਲੱਡ ਗੇਟ ਖੋਲ੍ਹੇ ਗਏ ਹੈ, ਚਾਰ ਚਾਰ ਫੁੱਟ ਦੇ ਤੱਕ ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ। ਤਾਂ ਵੱਡੀ ਅਪਡੇਟ ਇਸ ਟਾਈਮ ਤੁਹਾਡੇ ਸਾਹਮਣੇ ਲੈ ਕੇ ਹਾਜ਼ਰ ਹਾਂ। ਤਕਰੀਬਨ ਦੋ ਵਜੇ ਤੋਂ ਬਾਰਾਂ ਵੱਜ ਕੇ ਅਠਵੰਜਾ ਮਿੰਟ ਹੋ ਚੁੱਕਿਆ ਹੈ। ਤਾਂ ਅਗਲੀ ਅਪਡੇਟ ਅਸੀਂ ਤਕਰੀਬਨ ਤਿੰਨ ਵਜੇ ਲੈ ਕੇ ਆਵਾਂਗੇ, ਤਿੰਨ ਵਜੇ ਤੋਂ ਬਾਅਦ ਫਿਰ ਪੰਜ ਵਜੇ, ਪੰਜ ਵਜੇ ਤੋਂ ਬਾਅਦ ਫਿਰ ਅੱਠ ਵਜੇ ਅਪਡੇਟ ਲੈ ਕੇ ਆਵਾਂਗੇ। ਤਾਂ ਖਬਰ ਨੂੰ ਚਲਦੇ ਚਲਦੇ ਸ਼ੇਅਰ ਜ਼ਰੂਰ ਕਰ ਦਿਓ, ਸ਼ੇਅਰ ਕਰੀ ਜਾਓ, ਕਿਉਂਕਿ ਇਹ ਅੱਗੇ ਤੱਕ ਖਬਰ ਪਹੁੰਚ ਸਕੇ ਪਹੁੰਚ ਸਕੇ। ਤਾਂ ਵੀਰ ਜੀ ਸਾਈਡ ਤੁਸੀਂ ਪੁੱਛ ਰਹੇ ਹੋ, ਸਾਈਡ ਮੈਂ ਵਾਰ-ਵਾਰ ਦੱਸ ਰਿਹਾ, ਜੋ mehatpur ਤੋਂ jagraon ਰੋਡ ਜਾਂਦਾ, ਅਸੀਂ ਉਸ 'ਤੇ ਮੌਜੂਦ ਹਾਂ। ਪੁੱਛਣ ਦੇ ਲਈ ਧੰਨਵਾਦ, ਤੁਸੀਂ ਕਮੈਂਟ ਕੀਤਾ ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। mehatpur ਤੋਂ ਜੋ jagraon ਰੋਡ ਜਾਂਦਾ ਹੈ, ਰਸਤੇ 'ਚ ਦਰਿਆ ਸਤਲੁਜ ਦੀ ਪੁਲ ਆਉਂਦੀ ਹੈ, ਉੱਥੋਂ ਦੀਆਂ ਤਸਵੀਰਾਂ ਨੇ। ਤਾਂ ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਵਧੇਗਾ, ਕਿਉਂਕਿ ਭਾਖੜਾ ਦੇ ਚਾਰ ਫਲੱਡ ਗੇਟ ਖੁੱਲ੍ਹ ਗਏ ਆ, ਚਾਰ ਚਾਰ ਫੁੱਟ ਤੱਕ ਖੁੱਲ੍ਹ ਗਏ ਆ। ਤਾਂ ਖਬਰ ਨੂੰ ਸ਼ੇਅਰ ਜ਼ਰੂਰ ਕਰੀ ਜਾਇਓ, ਅੱਗੇ ਤੱਕ ਖਬਰ ਪਹੁੰਚ ਜਾਵੇ, ਜਿੱਦਾਂ ਕਿ ਜਿੱਥੇ ਫਿਰੋਜ਼ਪੁਰ, ਫਾਜ਼ਿਲਕਾ ਨੀਵੇਂ ਇਲਾਕੇ ਨੇ, ਕਿ ਨੀਵਾਂ ਏਰੀਆ। ਤਾਂ ਇਸ ਟਾਈਮ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦਰਿਆ ਸਤਲੁਜ ਦਾ ਜਲ ਪੱਧਰ ਇੱਕ ਵਾਰ ਤੋਂ ਫੇਰ ਕਹਿਰ ਮਚਾਏਗਾ, ਫੇਰ ਪਾਣੀ ਵਧਣਾ ਸ਼ੁਰੂ ਹੋ ਚੁੱਕਿਆ ਦਰਿਆ ਸਤਲੁਜ ਦੇ ਵਿੱਚ, ਥੋੜ੍ਹਾ ਥੋੜ੍ਹਾ ਹੁਣ ਪਾਣੀ ਵੱਧ ਰਿਹਾ। ਤੇ ਤਕਰੀਬਨ ਜੇਕਰ ਆਪਾਂ ਗੱਲ ਕਰੀਏ ਤਾਂ ਸ਼ਾਮ ਨੂੰ ਪੰਜ ਵਜੇ ਤੱਕ ਪਾਣੀ ਹੋਰ ਵਧੇਗਾ ਔਰ ਰਾਤ ਨੂੰ ਨੌ ਵਜੇ ਤੱਕ ਇਸ ਤੋਂ ਜ਼ਿਆਦਾ ਵੱਧ ਜਾਏਗਾ, ਤੇ ਇਹੀ ਪਾਣੀ ਅੱਗੇ ਲੋਹੀਆਂ ਦੇ ਵਿੱਚ ਤਕਰੀਬਨ ਗਿਆਰਾਂ ਕੁ ਵਜੇ ਤੱਕ ਪਹੁੰਚ ਜਾਏਗਾ ਤੇ ਫਿਰੋਜ਼ਪੁਰ ਫਾਜ਼ਿਲਕਾ ਦੇ ਏਰੀਏ ਦੇ ਵਿੱਚ ਕੱਲ੍ਹ ਪਾਣੀ ਪਹੁੰਚੇਗਾ। ਤਾਂ ਇਸ ਵਾਰ ਕਰੰਟ ਲੋਕੇਸ਼ਨ ਵੀਰ ਜੀ, ਕਰੰਟ ਲੋਕੇਸ਼ਨ ਵੀ ਅਸੀਂ ਅਪਲੋਡ ਕਰ ਦਿਆਂਗੇ, ਪਰ ਅਸੀਂ ਜੋ mehatpur ਤੋਂ jagraon ਰੋਡ ਜਾਂਦਾ, ਉਸ ਦੇ ਥੱਲੇ ਦਰਿਆ ਦੀ ਜੋ ਪੁਲ ਹੈ, ਨੀਚੇ ਅਸੀਂ ਖੜ੍ਹੇ ਹਾਂ। ਜੇਕਰ ਇਸ ਤਰ੍ਹਾਂ ਸਮਝ ਨਹੀਂ ਆ ਰਹੀ ਤਾਂ ਨਕੋਦਰ, ਨਕੋਦਰ ਤੋਂ ਅੱਗੋਂ ਆਉਂਦਾ mehatpur, mehatpur ਤੋਂ ਅੱਗੇ ਫਿਰ ਤਕਰੀਬਨ ਦਸ ਕਿਲੋਮੀਟਰ ਦਰਿਆ ਸਤਲੁਜ ਦਾ ਪੁਲ ਹੈ ਇਸ ਏਰੀਏ ਤੋਂ। ਦੂਜਾ ਵੀ ਮੈਂ ਸਾਈਡ ਸਮਝਾ ਦਿੰਦਾ, ਜੇਕਰ ਤੁਸੀਂ ਜਗਰਾਉਂ ਜਗਰਾਉਂ ਤੋਂ ਅੱਗੇ ਸਿੱਧੂਆਂ ਬੇਟ ਆਉਂਦਾ, ਸਿੱਧੂਆਂ ਬੇਟ ਤੋਂ ਫਿਰ ਅੱਗੇ ਦਰਿਆ ਸਤਲੁਜ ਦਾ ਪੁਲ ਆ ਜਾਂਦਾ। ਜੇਕਰ ਤੁਸੀਂ ਲੁਧਿਆਣੇ ਤੋਂ ਦੇਖ ਰਹੇ ਹੋ, ਲੁਧਿਆਣੇ ਤੋਂ ਅੱਗੇ ਸਿੱਧੂਆਂ ਬੇਟ ਆਉਂਦਾ, ਉਹ ਫਿਰ ਅਸੀਂ ਉਸ ਜਗ੍ਹਾ ਤੇ ਅੱਗੇ ਦਰਿਆ ਸਤਲੁਜ ਆ ਜਾਂਦਾ, ਅਸੀਂ ਉੱਥੇ ਮੌਜੂਦ ਹਾਂ। ਤੇ ਚਾਰੇ ਪਾਸੋਂ ਮੈਂ ਤੁਹਾਨੂੰ ਲੋਕੇਸ਼ਨ ਦੱਸ ਦਿੱਤੀ ਹੈ। ਅਸੀਂ ਦਰਿਆ ਸਤਲੁਜ ਦੀ ਪੁਲ ਦੇ ਨੀਚੇ ਮੌਜੂਦ ਹਾਂ ਔਰ ਦਰਿਆ ਸਤਲੁਜ ਦਾ ਪਾਣੀ ਹੁਣ ਥੋੜ੍ਹਾ ਥੋੜ੍ਹਾ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤੇ ਪੂਰਾ ਜੋ ਦਰਿਆ ਉਫਾਨ ਤੇ ਪੰਜ ਵਜੇ ਦੇ ਕਰੀਬ ਉਫਾਨ ਤੇ ਦਰਿਆ ਹੋਵੇਗਾ, ਕਿਉਂਕਿ ਭਾਖੜਾ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ। ਭਾਖੜਾ ਦੇ ਫਲੱਡ ਗੇਟ ਖੋਲ੍ਹੇ ਗਏ ਹੈ। ਵੱਡੀ ਤਸਵੀਰ ਤੁਹਾਡੇ ਸਾਹਮਣੇ ਤੇ ਅਸੀਂ ਦਿਖਾ ਰਹੇ ਹਾਂ। ਤਾਂ ਵੱਡੀ ਤਸਵੀਰ ਤੁਹਾਡੇ ਸਾਹਮਣੇ ਦਿਖਾ ਰਿਹਾ, ਤਸਵੀਰਾਂ ਤੁਹਾਡੀਆਂ ਹਿਲਦੀਆਂ ਜੁਲਦੀਆਂ ਜ਼ਰੂਰ ਮਿਲ ਰਹੀਆਂ। ਤਾਂ ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ ਕਿ ਦਰਿਆ ਸਤਲੁਜ ਦਾ ਜਲ ਪੱਧਰ ਹੁਣ ਫੇਰ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਦਰਿਆ ਸਤਲੁਜ ਦਾ ਜਲ ਪੱਧਰ ਹੈ ਜੋ ਉਹ ਵਧਣਾ ਸ਼ੁਰੂ ਹੋ ਚੁੱਕਿਆ ਹੈ। ਤਾਂ ਆਪਣੇ ਆਪ 'ਚ ਵੱਡੀ ਤਸਵੀਰ ਹੈ ਇਹ। ਵੱਡੀ ਅਪਡੇਟ ਤੁਹਾਡੇ ਸਾਂਝੀ ਕਰ ਰਹੇ ਹਾਂ, ਦਰਿਆ ਸਤਲੁਜ ਦੇ ਚਾਰ ਫਲੱਡ ਗੇਟ ਖੋਲ੍ਹੇ ਗਏ ਹੈ, ਚਾਰ ਚਾਰ ਫੁੱਟ ਤੱਕ ਖੋਲ੍ਹੇ ਗਏ ਹੈ ਔਰ ਦਰਿਆ ਸਤਲੁਜ ਵਿੱਚ ਪਾਣੀ ਛੱਡਿਆ ਗਿਆ ਜੋ ਉਹ ਸ਼ਾਮ ਨੂੰ ਪੰਜ ਵਜੇ ਇੱਥੇ ਪਹੁੰਚੇਗਾ। ਤਾਂ ਇੱਕ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਔਰ ਜਿਵੇਂ ਨਵੀਂ ਅਪਡੇਟ ਆਉਂਦੀ ਹੈ ਮੈਂ ਲੈ ਕੇ ਹਾਜ਼ਰ ਹੋਵਾਂਗਾ। ਜਦ ਤਦ ਤੱਕ ਲਈ ਇਜਾਜ਼ਤ ਦਿਓ, ਤੁਹਾਡਾ ਬਹੁਤ ਬਹੁਤ ਧੰਨਵਾਦ।